ਵਿਆਹ ਵੇਖਣ ਆਇਆ? ਵਧੀਆ ਵਿਆਹ? ਖਾ ਲਏ ਪਕੌੜੇ ਪਕੌੜੇ? ਮੰਮੀ ਨੂੰ ਨਹੀਂ ਲਿਆਇਆ ਉੱਪਰ?
ਉਹ ਥੱਲੇ ਬੈਠੇ।
YouTube family, ਇਹ ਵੀ ਆਪਣੀਆਂ ਵੀਡੀਓ ਵੇਖਦਾ ਹੈ ਤੇ ਇਹ ਕਾਕਾ ਵਾ। ਕਿਵੇਂ ਫਿਰ, ਕਿਹੜੀ ਕਲਾਸ 'ਚ?
8th।
8th 'ਚ ਹੋ ਗਿਆ?
ਹਾਂਜੀ।
ਠੀਕ ਆ। ਕਿਵੇਂ ਫਿਰ, ਕੋਈ ਗੱਲਬਾਤ ਸੁਣਾ ਹੁਣ YouTube family ਨੂੰ।
ਹੁਣ ਤੇਰਾ ਵਲੌਗ ਬਣਦਾ ਪਿਆ, ਸੁਣਾ ਹੁਣ ਗੱਲਾਂ। ਉਹ ਤਾਂ ਕਹਿੰਦਾ ਸੀ ਮੇਰਾ ਵੀ ਵਲੌਗ ਬਣਾਇਓ।
ਚਲੋ, ਹੋ ਗਈ ਜੀ ਬਸ।
ਕੋਈ ਸਕੂਲ ਦੀ ਗੱਲ ਹੀ ਸੁਣਾ ਦੇ ਕੋਈ ਇਹੋ ਜਿਹੀ।
ਪੜਦਾ ਏ?
8th 'ਚ ਪੜ੍ਹਦੇ ਆ।
ਹਾਂ, ਦੱਸ ਕਿੰਨੀਆਂ ਸਹੇਲੀਆਂ, ਇਹ ਵੀ ਦੱਸ।
ਤੂੰ ਕਹਿ ਦੀਦੀ ਤੂੰ ਮੈਨੂੰ ਹੁਣੇ ਹੀ ਖਰਾਬ ਕਰਨਾ ਹੈ ਨਾ, ਹਜੇ ਤਾਂ ਮੈਂ ਛੋਟਾ, ਤੂੰ ਕਹਿ ਹਨਾ ਵੀ। ਹਜੇ ਤਾਂ ਤੂੰ ਕਹਿ ਸਾਡਾ ਪੜ੍ਹਾਈ ਕਰਨ ਦਾ ਟਾਈਮ ਆ, ਖੇਡਣ ਮੱਲਣ ਦਾ।
ਕਿੰਨੇ ਪਰਸੈਂਟ ਆਏ ਇਸ ਕਲਾਸ 'ਚ?
ਇਸ ਕਲਾਸ 'ਚ ਆਇਆ 65।
65? ਠੀਕ।
ਕਿਹੜੇ ਸਕੂਲ ਚ ਪੜ੍ਹਦਾ?
ਗੁਰੂ ਨਾਨਕ public school.
Okay, ਵਧੀਆ ਪੜ੍ਹਾਈ?
ਹਾਂਜੀ।
ਠੀਕ ਆ। ਹੋਰ ਕੋਈ ਗੱਲਬਾਤ ਕਹਿਣੀ ਚਾਹਵੇਂ?
ਨਹੀਂ ਨਹੀਂ।
ਗੁਰਪੇਜ, ਤੂੰ ਵੇਹਨਾ ਹੁੰਨਾ ਵਲੌਗ?
ਮੈਨੂੰ ਅੱਜ ਪਤਾ ਲੱਗਾ ਹੈ।
ਅੱਜ ਪਤਾ ਲੱਗਾ?
ਹੋਰ।
ਉਹ ਦਿਨ ਚਾਚੀ ਹੋਰਾਂ ਨੇ ਤਾਂ ਵੇਖੇ ਸੀਗੇ, ਤੇਰੇ ਮੰਮਾ ਹੋਰਾਂ ਨੇ, ਉਹ ਦੱਸਦੇ ਪਏ।
ਇਹਦੇ ਮੰਮਾ ਨਹੀਂ ਵੇਖਦੇ ਆ, ਇਹਨੂੰ ਨਹੀਂ ਪਤਾ ਨਾ।
ਚਾਹਤ ਵੀ ਵੇਖਦੀ ਏ।
ਮੈਨੂੰ ਪਤਾ ਹੀ ਅੱਜ ਲੱਗਾ ਹੈ।
ਅੱਜ ਜਾ ਕੇ ਜ਼ਰੂਰ ਚੈੱਕ ਕਰੀਂ ਚੰਗਾ।
ਇਹਨੂੰ ਮੈਂ ਆਖਿਆ ਕਿ ਉਹ ਵਲੌਗ ਬਣਾਉਂਦੇ ਆ, ਕਹਿੰਦਾ ਨਹੀਂ ਤੂੰ ਝੂਠ ਮਾਰਦਾ ਹੈ। ਮੈਂ ਆਖਿਆ ਫਿਰ ਤੂੰ ਆਇਆ ਉੱਤੇ ਵੇਖ ਹੀ ਲਾ।
ਅਸੀਂ ਸ਼ਾਰਟ ਵੀਡੀਓ ਵੀ ਪਾਉਣੇ ਆ, ਲੌਂਗ ਵੀ ਪਾਉਣੇ ਆ।
ਦੋਵੇਂ ਵੇਖ ਲਿਆ ਕਰ।
ਤੁਹਾਡੇ ਹੋਣੇ 1300 ਹੋਣੇਗਾ।
ਮੈਂ ਜ਼ਿਆਦਾਤਰ
ਸ਼ਾਰਟ? ਤੂੰ ਵੀ ਚੈਨਲ ਬਣਾਇਆ? ਅੱਛਾ।
ਕਿਹੜੇ ਨਾਂ ਤੇ ਤੇਰਾ?
ਇਹ ਗੁਰਭੇਜ
ਪੰਜੂ।
ਅੱਛਾ।
ਨਾ, ਗੁਰਭੇਜ ਐਂਡ ਗੁਰਨੂਰ।
ਨਹੀਂ, ਉਹ ਪਤਾ ਨਹੀਂ।
ਅੱਛਾ, ਗੁਰਭੇਜ ਸਿੰਘ ਪੰਜੂ।
ਮੇਰਾ ਕਿੱਡੇ ਕਰੀ।
ਅੱਛਾ, ਦੇਖਦੇ ਆ ਤੇਰਾ ਚੈਨਲ ਵੀ ਹੁਣ ਖੋਲ ਕੇ, ਨਾਲੇ ਸਾਡੀ ਫੈਮਿਲੀ ਨੂੰ ਵੀ ਪਤਾ ਲੱਗ ਗਿਆ ਵੀ ਇੱਕ ਹੋਰ ਚੈਨਲ ਹੈਗਾ ਇਹਨਾਂ ਦਾ। ਚਲ ਦੇਖਦੇ।
ਕੀਤਾ ਲਾਈਕ।
ਹਾਂਜੀ ਬੱਚਾ ਪਾਰਟੀ।
ਵਲੌਗ ਬਣਦੇ ਨੇ ਸਾਰੇ, ਵੇਖ ਲਓ।
ਆਪਾਂ ਇੱਥੇ ਹੀ ਵਿਆਹ ਬਣਾ ਲਈਏ। ਕਿਵੇਂ ਬੱਚਾ ਪਾਰਟੀ, ਸਾਰੇ ਜਾਣੇ ਇੱਕ ਵਾਰੀ ਕਹਿ ਦੋ ਇਕੱਠੇ ਹੋ ਕੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿੰਨੇ ਨਹੀਂ ਕੀਤਾ, ਸਾਰੇ ਜਾਣੇ। ਇਹਨੂੰ ਫੜ ਕੇ ਬੰਨ੍ਹ ਲੈਂਦੇ ਫਿਰ।
ਤੇਰੇ ਪਾਪਾ ਤਾਂ ਕਿ ਪਤਾ ਨਹੀਂ ਮੰਮਾ ਵੇਖਦੇ ਹੁੰਦੇ ਸਾਡੀਆਂ ਵੀਡੀਓ।
ਮੈਂ ਨਹੀਂ ਵੇਖੀ।
ਇਹਨੇ ਇਹ ਨਹੀਂ ਨਾ ਵੇਂਹਦਾ, ਇਹਨੂੰ ਫੜ ਕੇ ਬੰਨ੍ਹ ਲਈਏ ਜਾਂ ਇਹਦੀ ਟਾਈ ਲਾ ਕੇ ਰੱਖ ਲੈਂਦੇ।
ਆ ਮੇਰਾ ਚੈਨਲ ਸਬਸਕ੍ਰਾਈਬ ਜਾ ਕੇ ਕਰ ਦਿਓ, ਜੋ ਵੀ ਤੁਹਾਡੇ ਘਰੇ ਵੀਡੀਓ ਵੇਂਹਦਾ ਛੋਟਾ ਜਵਾਕ।
ਠੀਕ ਆ, ਜ਼ਰੂਰ ਕਰਨਗੇ। ਆਂਦੀ ਟਾਈ ਟੂਈ ਲਾਹ ਲਓ, ਆਪਣਾ ਪਰਫਿਊਮ ਲਾਈ ਜਾਂਦਾ। ਉਹ ਪਰਫਿਊਮ ਲਾ ਗਿਆ ਚੋਰੀ ਚੋਰੀ ਚੋਰੀ।
ਚੋਰ ਫੜਿਆ ਗਿਆ, ਚੋਰ ਫੜਿਆ ਗਿਆ।
ਓਏ, ਸ਼ੌਕੀਨ ਹੈ ਮੁੰਡਾ।
ਪਾਸੇ ਕਰ ਲੈ।
ਸ਼ੌਕੀਨ ਦਾ ਤਾਂ ਪਤਾ ਲੱਗ ਹੀ ਰਿਹਾ, ਮੁੰਡੇ ਨੇ ਟਾਈਆਂ ਟੋਈਆਂ ਪੂਰੀਆਂ ਲਾਈਆਂ, ਨਾਲ ਦੀ ਪੱਗ। ਇਹਦਾ ਜਗਸੀਰ ਦਾ ਭਰਾ ਲੱਗਦਾ ਮੈਨੂੰ, ਹਨਾ?
ਓਏ, ਸਹੀ ਗੱਲ ਏ। ਛੇੜ ਛੂੜ ਨਾ ਦਿਓ।
ਇਹ ਖਾਲਸਾ ਜੀ ਕਿੰਨੇ ਸੋਹਣੇ ਲੱਗਦੇ ਪਏ ਬੱਚੇ, ਹਨਾ?
ਚੈਨਲ ਦਾ ਨਾਮ ਕੀ ਆ?
ਮੇਰੇ ਚੈਨਲ ਦਾ ਨਾਮ? ਮੇਰਾ ਚੈਨਲ ਹੈਗਾ Channz vlogs। ਹਾਂਜੀ।
ਨਹੀਂ, ਸੈਮਸੰਗ ਹੈ। ਦੇਖਦਾ ਨਹੀਂ ਆਈ ਫੋੜੀ।
ਇਹ ਸਾਡਾ ਬੱਚਾ ਸ਼ਰੀਫ ਜਿਹਾ ਲੱਗਦਾ ਮੈਨੂੰ, ਤਾਂ ਤਾਂ ਤੁਸੀਂ ਸਪੈਸ਼ਲ ਲਿਆਂਦਾ ਇਹਨੂੰ।
ਭੈਣ ਭਰਾ ਹੀ ਘੱਟ ਬੋਲਦੇ ਨੇ।
ਆਪਦੀਆਂ ਮੰਮੀਆਂ ਨੂੰ ਦੱਸਿਓ ਵੀ ਅਸੀਂ ਵਲੌਗ 'ਚ ਆਏ ਹਾਂ ਅੱਜ, ਚੰਗਾ?
ਹਾਂ, ਸਾਰੀ ਰਾਤ ਵੀ।
ਇਹ ਹੁਣ ਕਿੱਦਣ ਵਲੌਗ ਪਾਊਗਾ?
ਸਵੇਰੇ।
ਸਵੇਰੇ। ਐਡੀਟਿੰਗ ਤੁਸੀਂ ਕਿਹੜੀ ਵੀਡੀਓ, ਕਿਹੜੇ ਐਪ ਤੋਂ ਕਰਦੇ?
ਲੈ ਭਾਵੇਂ ਪੁੱਛ ਲਾ।
ਇਹ ਤੁਹਾਨੂੰ ਦੱਸ ਦਿੰਨੇ।
ਹਨਾ ਆਂਟੀ ਜੀ, ਤੁਸੀਂ ਮੈਨੂੰ ਆਪਦੀ ਕੁੜੀ ਬਣਾ ਲਿਆ ਨਾ।
ਕੀ ਆ?
ਇਹਦੇ ਵਿੱਚ ਕੱਪੜੇ, ਹੋਰ ਕੀ ਆ? ਵੇ ਨਾ ਖੋਲ ਅਲਮਾਰੀ ਵੇ, ਤੂੰ ਤਾਂ ਐ ਕਰਨ ਲੱਗ ਪਿਆ ਜਿਵੇਂ ਰੇਡ ਪੈਤੀ ਹੁੰਦੀ ਸਾਡੇ ਤੇ। ਇਹਦੇ ਚ ਸੂਟ ਹੀ ਆ।
ਰੇਡ ਪਾਉਂਦੇ ਅਸੀਂ।
ਚਲੋ ਜੀ YouTube family, ਅੱਜ ਦੋ ਬੱਚੇ ਜਿਹੜੇ ਪੰਜਾ ਲੜਾਉਣ ਜਾ ਰਹੇ ਆ ਤੇ ਇਹਨਾਂ ਦਾ ਤੁਹਾਨੂੰ ਦੇਖਦੇ ਆ ਇਹਨਾਂ ਦੋਵਾਂ ਚੋਂ ਕੌਣ ਜਿੱਤਦਾ। ਆਪਣੇ ਆਪਣੇ ਨਾਮ ਦੱਸ ਦਿਓ।
ਮੇਰਾ ਨਾਮ ਰਘਵੀਰ ਸਿੰਘ।
ਰਘਵੀਰ ਸਿੰਘ। ਤੁਹਾਡਾ ਨਾਮ?
ਆਪਣਾ ਨਾਮ ਗੁਰਭੇਜ ਸਿੰਘ।
ਤੇ ਚਲੋ ਜੀ, ਆਪਣਾ ਨਾਂ ਕਰੋ ਸ਼ੁਰੂ। ਚੀਟਿੰਗ ਨਹੀਂ ਕਰਨੀ ਵੀ ਕਿਸੇ ਨੇ।
ਹਾਂ, ਅਸੀਂ ਵੇਨੇ ਕੈਮਰਾਮੈਨ।
ਇਹ ਹੋ ਰਿਹਾ ਦੂਰਾ ਤੀਰਾ ਇਹ।
ਨਹੀਂ।
ਅੱਜ ਜਿੱਤ ਗਿਆ ਏ।
ਤੂੰ ਲੱਗਦਾ ਵੀ ਵੱਡਾ ਏ, ਹਨਾ? ਵੱਡਾ ਤੇਰੇ ਤੋਂ ਕਿ?
ਘੜੀ ਵਾਲਾ
ਕੀ ਆ ਇਹ ਆ ਹੱਥ ਹੈ ਮੇਰਾ।
ਅੱਛਾ, ਤੂੰ ਖੱਬੂ ਆ?
ਨਹੀਂ, ਨਹੀਂ, ਇੱਕ ਹੋ ਗਿਆ, ਚਲੋ ਅਗਲਾ ਮੈਂਬਰ ਆਓ।
ਫਿਰ ਤਾਂ ਚਲੋ, ਬੀ ਟੀਮ ਕਿਹੜੀ ਆ?
ਬੀ ਟੀਮ।
ਬੀ ਟੀਮ ਬਣਾ ਜਿੱਤਣ
ਤੇ ਤੂੰ ਲਿਪਸ ਤੇ ਕੁਛ ਲਾਇਆ ਕਿ ਤੇਰੇ ਵੈਸੇ ਹੀ ਨੈਚੁਰਲੀ ਇੰਨੀ ਪਿੰਕ ਆ?
ਇਹਦੇ ਐਵੇਂ ਹੀ ਹੁੰਦੇ ਆ।
ਅੱਛਾ।
ਚੱਲ ਆਇਆ ਗੁਰਭੇਜ, ਹੁਣ ਤੂੰ ਇਹਦੇ ਨਾਲ
ਜਿੱਤਣ ਵਾਲੇ ਨਾਲ ਹੋਣਾ ਹੈ।
ਛੇਤੀ ਟੀਮ ਬਣਾ ਲਓ, ਛੇਤੀ ਛੇਤੀ।
ਛੇਤੀ ਆ, ਹੁਣ ਇਹਦੇ ਨਾਲ ਆਓ।
ਆਪਦੇ ਆਪਦੀ ਇੰਟਰੋ ਦੇ ਦਿਓ ਪਹਿਲਾਂ। ਇਸ ਬੱਚੇ ਦੀ ਕੀ ਇੰਟਰੋ ਹੈ?
ਤੇਰਾ ਨਾਂ ਦੱਸ।
ਨਰਿੰਦਰ ਸਿੰਘ।
ਨਰਿੰਦਰ ਸਿੰਘ, ਚਲੋ ਬਈ।
ਹਾਂ, 3, 2, 1, ਗੋ।
ਇਹ ਨਰਿੰਦਰ ਲਾ ਜ਼ੋਰ।
ਅੱਜ ਜਿੱਤਣ ਨਹੀਂ ਦੇਣਾ ਆਪਾਂ।
ਨਰਿੰਦਰ।
ਇਹ ਅੱਗੇ ਵੀ ਜਿੱਤ ਗਏ।
ਟੱਕਰ ਵੀਰ ਬਰਾਬਰ ਦੀ ਹੁੰਦੀ ਹੈ।
ਨਾ
ਚੀਟਿੰਗ
ਚੀਟਿੰਗ ਨਹੀਂ ਕਰਨੀ, ਚੀਟਿੰਗ ਨਹੀਂ ਕਰਨੀ ਬੱਚੇ। ਉਹਨੇ ਅਰਕ ਨਹੀਂ ਲਾਈ ਹੋਈ, ਉਹ ਪਰਲਾ ਮੁੰਡੇ ਨੇ ਅਰਕ ਨਹੀਂ ਲਾਈ ਚੰਗੀ ਤਰ੍ਹਾਂ।
ਇਹ ਕਰ ਦਿੰਦਾ।
ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ, ਕੀ ਹਾਲ ਚਾਲ? ਤੇ ਹੁਣ ਅਸੀਂ ਚੱਲੇ ਸੀ ਮੱਲਾਂ ਵਾਲੇ। ਅਸੀਂ ਸੁਣਿਆ ਹੈ ਕਿ Amazon ਦਾ ਨਵਾਂ ਸਟੋਰ ਖੁੱਲ੍ਹਾ ਹੈ, ਸੋ ਸੋਚਿਆ ਅਸੀਂ ਵਿਜ਼ਿਟ ਕਰਕੇ ਆਉਨੇ ਆ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਦਿਖਾਉਂਦੇ ਆ ਕੀ ਉੱਥੇ ਹੈਗਾ ਹੈ, ਛੋਟਾ ਹੈ ਜਾਂ ਵੱਡਾ ਜਾਂ ਕਿਸ ਤਰ੍ਹਾਂ ਹੈ। ਤੇ ਅਸੀਂ ਵਿਹਲੇ ਬੈਠੇ ਸੀ, ਰੋਟੀ ਪਾਣੀ ਅੱਜ ਟਾਈਮ ਨਾਲ ਹੀ ਖਾ ਲਿਆ ਸੀ ਤੇ ਅਸੀਂ ਸੋਚਿਆ ਚਲੋ ਬੜੇ ਦਿਨਾਂ ਦੇ ਕਹਿੰਦੇ ਪਏ ਸੀਗੇ ਜਾਣਾ, ਵੇਖਣਾ, ਵੇਖ ਕੇ ਆਉਣਾ, ਤੇ ਅੱਜ ਵੇਖ ਆਈਏ। ਤੇ ਇੱਧਰ ਵੇਖੋ ਪੁਲ ਦਾ ਕੰਮ, ਤੁਹਾਨੂੰ ਕਿਸੇ ਦਿਨ ਨੇੜਿਓਂ ਵਿਖਾਵਾਂਗੇ। ਖੁਸ਼ ਜਾਂ ਜੱਗੇ ਨੂੰ ਕਹੂੰਗੀ ਜੇ ਮੇਰੇ ਆਖੇ ਲੱਗ ਗਏ ਨਾ। ਬਹੁਤ ਵਧੀਆ ਜਿਹੜਾ ਪੁਲ ਆ ਉਹ ਤਿਆਰ ਹੋ ਚੁੱਕਾ ਹੈ ਤੇ ਬੜੀ ਜਲਦੀ ਤਿਆਰ ਹੋ ਰਿਹਾ ਹੈ ਇਹ ਸਾਰਾ ਕੰਮ। ਤੇ ਹੁਣ ਤੁਹਾਨੂੰ ਮਿਲਦੇ ਆ ਸਟੋਰ ਤੇ ਜਾ ਕੇ। ਟੁੱਟਿਆ ਸਮਾਨ। ਬਹੁਤ ਸਮਾਨ।
ਹਾਂਜੀ ਹਾਂਜੀ, ਬੜਾ ਸੋਹਣਾ।
ਅਸੀਂ ਹੌਲੀ ਹੌਲੀ ਬੋਲਦੇ ਪਏ।
ਸਹੀ ਗੱਲ।
ਸ਼ੂਜ਼ ਲੈ ਲਾ।
ਕਿਹੜੇ ਲਈਏ? ਆਹ ਕਿੱਦਾਂ ਦੇ? ਜ਼ਿਆਦਾ ਵੱਡਾ ਪੈਰ ਆ, ਮੇਰੇ ਤਾਂ ਦੋਵੇਂ ਪੈ ਜਾਣੇ ਲੱਗਦਾ ਇਹਦੇ 'ਚ।
ਉਹ ਲੈ ਲਾ ਜੇ ਤੇਰੇ ਕੋਡੇ ਵੀ ਲੱਗੇ ਹੋਏ।
ਸਹੀ ਗੱਲ ਹੈ।
ਆਹ ਚੀਜ਼ ਕੰਮ ਦੀ ਹੋ ਸਕਦੀ ਮੈਨੂੰ ਲੱਗਦਾ।
ਡਰਾਇਰ।
ਸਟੀਮਰ।
ਵਾਓ, ਕਿੱਡਾ ਸੋਹਣਾ ਬਣਿਆ ਹੋਇਆ।
ਇਹਦੇ ਨਾਲ ਮੈਨੂੰ ਲੱਗਦਾ ਆਇਰਨ ਵੀ ਹੋ ਜਾਂਦੇ ਹੋਣੇ ਕੱਪੜੇ। ਇੱਦਾਂ ਇੱਦਾਂ ਐ ਤਾਂ ਹੈਂਗ ਕਰਕੇ ਨਾ।
ਹਾਂਜੀ।
ਆਹ ਸਟੀਮਰ ਹੁੰਦਾ, ਇਹਦੇ ਨਾਲ ਹੈਂਗ ਕਰਕੇ ਕੱਪੜੇ।
3,35,000।
ਇੰਨਾ ਮਹਿੰਗਾ। ਚੱਲ ਫਿਰ 5 ਕੁ ਸਾਲ ਪੈਸੇ ਜੋੜ ਕੇ ਫੇਰ ਆਵਾਂਗੇ।
ਵਧੀਆ ਚੀਜ਼ ਹੈ।
ਲੈਂਪ ਆ ਵੀ ਸੋਹਣੀ ਚੀਜ਼।
ਕਿੱਡਾ ਸੋਹਣਾ ਬਣਿਆ ਹੋਇਆ ਨਾ, ਮੈਂ ਵੀ ਇਹਨੂੰ ਹੀ ਵੇਖਣ ਡਈ।
ਹੂੰ ਹੂੰ
ਵਾਓ, ਕਿੱਡਾ ਸੋਹਣਾ ਬਣਿਆ।
ਵਾਓ, ਕਿਸੇ ਨੂੰ ਗਿਫਟ ਦੇਣਾ ਹੋਵੇ।
ਵਾਓ,
ਤੇਰੇ ਅੰਕਲ ਨੂੰ ਦੇਵਾਂਗੇ, ਉਹਨੂੰ ਰੱਖ ਦਿੰਨੇ। ਇਹਦੇ ਬਰਥਡੇ ਤੇ ਮੈਂ ਬਾਹਲਾ ਮਹਿੰਗਾ ਨਹੀਂ ਲੈ ਕੇ ਦੇਣ ਜੋਗੇ ਹੋਏ। 140 ਰੁਪਈਆਂ ਦਾ, ਪੂਰਾ 140 ਰੁਪਈਏ।
ਕਿੱਡਾ ਸੋਹਣਾ ਬਣਿਆ ਹੈ ਨਾ।
ਇਹ ਕਿਹੜਾ ਬਣਾ ਬਟਨ ਵਾਲਾ?
ਵਾਓ, ਵੇਖੋ ਕਿੰਨਾ ਸੋਹਣਾ।
ਉਹ ਤੁਸੀਂ ਆਪ ਹੋਣ
ਵੈਸੇ ਹੀ ਮੈਂ ਨਾ ਠੀਕ ਆਪਣਾ ਚਲੋ ਨਾ ਧੱਕਾ ਕਰੀਏ।
ਤਿੰਨ ਤਾਂ ਰੱਖੇ ਹੀ ਜਾਣਗੇ ਨਾ। 6, 9।
ਕੀ ਪ੍ਰਾਈਸ ਹੈ ਨਾ? ਲੈਣਾ।
ਸਭ ਤੋਂ ਵਧੀਆ ਇਹਦੇ ਨਾਲ ਕਵਰ ਹੋ ਜਾਂਦਾ ਹੈ ਨਾ।
ਹੂੰ।
ਸਾਈਜ਼ ਤਾਂ ਸਹੀ ਬਣੀ ਤੇ ਮੈਂ ਲਿਖਾਇਆ ਥੋੜਾ ਵੱਡਾ ਹੀ ਸਾਈਜ਼ ਆਇਆ ਛੋਟਾ।
ਵੇਲੀ ਜਿਹੀ ਵਾਲੀ। ਹਾਂ।
Guys, we are here. ਮੈਨੂੰ ਇਹਨਾਂ ਨੇ ਮੱਲਾਂ ਨੂੰ ਗਿਆ ਚੁੱਕ ਲਿਆ ਸੀ। ਤੇ ਕੀ ਕੀ ਲਿਆ ਜੇ ਉੱਥੋਂ?
ਆ ਵੇ, ਤੈਨੂੰ ਦਿਖਾਉਂਦੇ ਆ ਸਮਾਨ।
ਇੱਕ ਆ ਕੀ ਹੈ ਬਲਾ ਜੀ? ਤੇਰੀ ਇੰਨਾ ਸਮਾਨ।
ਆ ਬਈ, ਭੰਨ ਤੇ ਭਰਾਵਾ, ਮਿਹਨਤ ਦੀ ਕਮਾਈ ਆ ਮੇਰੀ।
ਓ ਵਾਓ।
ਉਹ ਮਿਹਨਤ ਕੀ ਕਮਾਈ।
ਇੱਥੇ ਤੇਰੀਆਂ ਚੱਡੀਆਂ ਪਾ ਕੇ ਰੱਖ ਸੁੱਕਣੇ। ਯਹਾਂ ਪੇ ਉੜੇਗੀ ਨਹੀਂ ਤੇਰੀ ਚੱਡੀ।
ਆਹ ਕਾਹਦੇ ਲਈ ਇਹ ਨਿੱਕਾ ਡਸਟਬਿਨ?
ਆ ਤਾਂ ਆਪਣਾ ਹੋ ਗਿਆ ਰੈਕ। ਓਕੇ, ਮੈਂ ਡਿਸਕ੍ਰਾਈਬ ਕਰਦੀ ਆ, ਬਾਅਦ ਹੋ ਜਾ, ਪਾਸੇ ਹੋ ਜਾ। ਇਹ ਵਾਲਾ ਮੈਂ ਸਲੂਨ ਵਾਸਤੇ ਲੈ ਕੇ ਆਈ ਡਸਟਬਿਨ, ਤੇ ਜਿਹੜਾ ਸਲੂਨ ਵਾਲਾ ਉਹ ਆਪਾਂ ਰੱਖਣਾ ਜਿੱਥੇ ਥੱਲੇ ਸ਼ਟਰ ਕੋਲੇ। ਆ ਇੱਕ ਰੂਮ ਵਾਸਤੇ ਤੇ ਦੂਸਰਾ ਜਿਹੜਾ ਡਸਟਬਿਨ ਕਿੱਥੇ ਆ?
ਆ ਰਿਹਾ, ਆ ਰਿਹਾ ਦੂਜਾ ਡਸਟਬਿਨ।
ਇੱਕ ਆ ਰਿਹਾ ਬਿਨ, ਇਹ ਸਾਰੇ ਘਰ ਦੀ ਗੰਦਗੀ ਇਹਦੇ ਹੈ।
ਲੱਫਾ ਪੈਣਾ ਤੇਰੇ।
ਇੱਕ ਉਹ ਬਾਹਰ ਪਿਆ ਹੈ, ਉਹ ਦੂਸਰੇ ਰੂਮ, ਇਹ ਰੂਮ 'ਚ ਰੱਖਣ ਵਾਸਤੇ।
ਇਧਰੋਂ ਟਿਚਕੂ।
ਆ ਕੀ?
ਤੇ ਆ ਬੜੇ ਚਿਰ ਦੀ ਇਹਦੇ ਤੇ ਮੈਂ ਵੈਜੀਟੇਬਲਸ ਤੇ ਫਰੂਟ ਰੱਖਣ ਵਾਸਤੇ ਇੱਕ ਵਧੀਆ ਚੀਜ਼, ਐਵੇਂ ਟੋਕਰੀਆਂ ਜਿਹੀਆਂ 'ਚ ਰੱਖ
ਫਰੂਟ ਰੱਖਣ ਵਾਸਤੇ। ਅੱਛਾ।
ਓ।
ਦਈਦਾ ਹੈ।
ਉਹ ਹਸਪਤਾਲ ਨਹੀਂ ਹੁੰਦੇ ਉਹ ਸਟ੍ਰੈਚਰ ਜਿਹਦੇ ਟੀਕੇ ਟੂਕੇ ਰੱਖੇ, ਉਹਨਾਂ ਦੇ ਕੋਲ ਲਿਆਂਦਾ।
ਇੱਧਰ ਦੇਖੋ, ਇਹਦੇ 'ਚ ਵੈਜੀਟੇਬਲਸ ਰੱਖਣ ਲਈ।
ਤੇ ਨੀਚੇ ਵਾਲਾ ਪੋਰਸ਼ਨ ਨਿਕਲ ਜਾਂਦਾ।
ਕੀ ਏ ਸਮਾਨ ਤਾਂ ਥੋੜਾ ਹੀ ਲਿਆਂਦਾ ਜੀ ਉਹ ਤਾਂ।
ਨੀਚੇ ਵਾਲੇ ਪੋਰਸ਼ਨ ਵੀ ਨਿਕਲ ਜਾਂਦਾ ਹੈਂ।
ਨੀਚੇ ਵਾਲਾ ਨਹੀਂ ਫਿਕਸ।
ਤੇ ਫਿਰ ਉਹ ਕਿਵੇਂ ਕੱਢਿਆ ਕਰਾਂਗੇ ਉਹਦੇ ਚੋਂ ਸਮਾਨ?
ਆ ਕੀ?
ਸਮਾਨ ਤਾਂ ਇਦਾਂ ਆ ਤਾਂ ਇਹਨੂੰ ਸਾਈਡ ਤੇ ਕਰਨ ਵਾਸਤੇ, ਫਿਰ ਇੱਥੇ ਫੜ ਲਾਂਗੇ।
ਓਕੇ।
ਓਏ ਬੇਵਕੂਫ ਇਨਸਾਨ,
ਇਹ ਕੀ?
ਓਏ ਇਹ ਹੈਗਾ, ਇਹ ਅਲਮਾਰੀ ਆ, ਆਪਾਂ ਇੰਸਟਾਲ ਕਰਦੇ ਹੁਣੇ।
ਅਲਮਾਰੀ? ਇਹ ਕਿੱਡੀ ਕੁ ਅਲਮਾਰੀ ਹੋਊਗੀ?
ਯੈਸ, ਇਹ ਅਲਮਾਰੀ ਬਹੁਤ ਵਧੀਆ ਹੈ, ਉਹ ਤੇ ਦੇਖ ਕੇ ਉਹਨਾਂ ਨੇ
ਕਿੰਨੇ ਦੀ?
ਇਹ 1400 ਦੀ ਲਾਈ ਸੀ,
ਤੇ ਆਨਲਾਈਨ ਕਿੰਨੇ ਦੀ ਆਪਾਂ ਵੇਖੀ?
1500 ਦੀ।
ਇਹ ਕਿਤੇ ਕਹਿੰਦੇ 80% ਆਫ ਹੁੰਦੀ ਏ। ਕਾਹਦੀ 80% ਆਫ ਇਹਨਾਂ ਦੀ? ਉਹਨੇ ਦੀ ਦਿੱਤੀ ਫਿਰ ਤਾਂ।
80% ਆਫ ਤਾਂ ਨਹੀਂ ਲਾਈ ਐਮਾਜ਼ੋਨ ਤੋਂ, ਕੋਈ ਦੱਸਿਆ ਹੀ ਨਹੀਂ ਸਾਨੂੰ ਇੰਨਾ 80% ਆਫ।
ਐਮਾਜ਼ਨ ਦੇ ਰੇਟ ਨਾਲ ਕਹਿੰਦੇ ਆ 80, ਪਰ ਐਮਾਜ਼ਨ ਤੋਂ ਪਹਿਲੇ 60-70% ਹੁੰਦੀ ਆ।
ਨਾ ਬੋਲ, ਜਾਂ ਤੂੰ ਹੀ ਕੱਟ ਦੇ। ਕਿਵੇਂ ਸਰਦਾਰ ਜੀ?
ਹਾਂਜੀ, ਲੱਗਾ ਵੀ।
ਕੀ ਲੱਗੇ?
ਨਹੀਂ, ਮਿਸਤਰੀ ਹੋ ਚੱਲਿਆ ਕਾਮਯਾਬ ਲੱਗਦਾ।
ਕੀ ਹੋ ਗਿਆ?
ਤਾਂ ਵੀ ਲਾਉਣੀਆਂ ਨਾ ਸਪੋਰਟਾਂ ਤਾਂ ਨੂੰ ਵੀ।
ਮੈਂ ਤੁਹਾਨੂੰ ਦੱਸੀ ਆ ਨਾ, ਤਿੰਨਾਂ ਵਾਲਾ ਕਿਤੇ ਵੀ ਨਹੀਂ ਲੱਗਣਾ,
ਹਾਂ,
ਚੌਹਾਂ ਵਾਲਾ ਹੀ ਲੱਗਣਾ।
ਇਹ ਤਿੰਨਾਂ ਵਾਲੇ ਤਾਂ ਮਗਰੋਂ ਐਂਡ ਜੇ ਤੇ ਯੂਜ਼ ਹੋਣਗੇ।
ਆਹ ਕੀ ਹਿਸਾਬ? ਆਹ ਕਿੱਥੇ ਲੱਗੂਗਾ?
ਇਹ ਵੀ ਐਂਡ ਤੇ ਯੂਜ਼ ਹੋ ਹੀ ਜਾਣਾ ਕਿਤੇ ਨਾ ਕਿਤੇ। ਇਹ ਦੇਖੋ ਗਾਇਸ, ਪਾਈਪਸ, ਵੱਡੀਆਂ ਛੋਟੀਆਂ ਪਾਈਪਸ, ਤੇ ਇਹ ਉੱਪਰ ਆ ਜਾਏਗਾ ਉਹ, ਤੇ ਇਹਦੇ ਨਾਲ ਸੈਲਫਾਂ ਪੈਣਗੀਆਂ ਇਹਦੇ ਨਾਲ। ਇਹ ਬਣਨੀਆਂ ਸੈਲਫਾਂ। Not bad. ਬਾਕੀ ਇੰਸਟਾਲ ਹੋ ਜੇ, ਫਿਰ ਇੰਸਟਾਲ ਕਰਕੇ ਤੁਹਾਨੂੰ ਵਿੱਚ ਕਲੋਥਿੰਗ ਸੈਟਿੰਗ ਕਰਕੇ ਦਿਖਾਵਾਂਗੇ। ਇਹਦੀ ਕਿਤੇ ਵੀ ਤੁਹਾਨੂੰ ਲੋੜ ਹੋਵੇ ਤਾਂ ਤੁਸੀਂ ਬੁਲਾ ਸਕਦੇ ਹੋ। ਇਹ ਫ੍ਰੀ ਚ ਤੁਹਾਨੂੰ ਇੰਸਟਾਲ ਕਰਕੇ ਦੇਣਗੇ ਅਲਮੀਰਾ। ਫਿਰ ਆਪਾਂ ਕੰਮ ਸ਼ੁਰੂ ਕਰਾਂਗੇ, ਤੁਹਾਡੇ ਕੱਪੜੇ ਸੈਟਿੰਗ ਕਰਾਂਗੇ। ਆਹ ਸਾਰੇ ਕੱਪੜੇ ਇਹਦੇ 'ਚ ਹੀ ਰੱਖਣੇ ਆ। ਉਹ ਵੇਖੋ ਕਿੱਡੀ ਚੇਨ ਲਾਈ ਹੋਈ ਅੱਜ ਦੇ ਕੱਪੜਿਆਂ ਦੀ।
ਹੈ?
6 ਫੁੱਟ ਉੱਚੀ ਆ। ਜੱਦੋ ਜਹਿਦ ਦੇ ਬਾਅਦ ਹੋ ਹੀ ਗਈ। ਇਹ ਹੇਠਾਂ ਹੀ ਹੋਣੀ ਆ, ਉੱਪਰ ਛੱਤ ਬੰਨੀ ਨਾ। ਆ ਵੀ ਖੋਲੋ ਜਿੱਪ, ਆ ਵੀ ਖੋਲੋ, ਜਿੱਪਾਂ ਸਾਰੀਆਂ ਖੋਲ ਕੇ ਫਿਰ ਛੱਤ ਤੇ ਆ ਜਾਊਗੀ। ਤੇ ਅਸੀਂ ਦੋਵੇਂ ਪੂਰਾ ਭੁੱਖ ਲੱਗ ਗਈ ਜੱਦੋ ਜਹਿਦ ਕਰਨ ਦੇ ਬਾਅਦ। ਆ ਵੀ ਜਿੱਪ ਖੋਲ ਦੋ। ਤੇ ਹੁਣ ਇਹ ਥੋੜਾ ਜਿਹਾ ਲੂਜ਼ ਹੋ ਜਾਊਗਾ ਤੇ ਛੱਤ ਆ ਜਾਊਗੀ ਉੱਪਰ।